नगर निगम हाय हाय नगर निगम हाय हाय मोतीपाडियां दी तलाश जय हो मोतीपाडियां दी तलाश जय हो मोतीपाडियां दी तलाश अमृतसर ਵਿੱਚ ਯੂਥ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਰਾਹੁਲ ਸ਼ਰਮਾ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਮਹਿਰ ਮੋਤੀ ਪਾਟੀਆਂ ਦੇ ਗਮਸ਼ੂਦਗੀ ਪੋਸਟਰ ਲਗਾ ਕੇ ਵੱਡਾ ਰਾਜਨੀਤਿਕ ਹੰਗਾਮਾ ਖੜਾ ਕੀਤਾ ਗਿਆ ਰਾਹੁਲ ਸ਼ਰਮਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਅਰ ਦਾ ਮੁੱਖ ਕੰਮ ਸ਼ਹਿਰ ਦੀ ਸਫਾਈ ਕਰਾਉਣਾ ਹੁੰਦਾ ਹੈ ਪਰ ਜਦੋਂ ਤੋਂ ਮੋਤੀ ਪਾਟੀਆਂ ਮੇਅਰ ਬਣੇ ਹਨ ਅੰਮ੍ਰਿਤਸਰ ਦੀ ਹਾਲਤ ਬੇਹੱਦ ਖਰਾਬ ਹੋ ਗਈ ਹੈ ਕਿਹਦੇ ਕੁਝ ਪੁਸਤ ਲਗਾਏ ਜਾ ਰਹੇ ਤਾਂ ਕਿਉਂ ਲਗਾਏ ਜਾ ਰਹੇ ਆ ਮੈਂ ਰਾਹੁਲ ਕੁਮਾਰਿਆ ਜੀ ਜ਼ਿਲ੍ਹਾ ਪ੍ਰਧਾਨ ਜੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ ਕਿ ਜਿਹੜੇ ਪੋਸਟਰ ਗੁੰਮਸੂਦਗੀ ਦੀ ਤਲਾਸ਼ ਦੇ ਲਗਾਏ ਜਾ ਰਹੇ ਇਹ ਸਾਡੇ ਬਹੁਤ ਹੀ ਮਾਨਯੋਗ ਸਤਕਾਰਯੋਗ ਮੇਰ ਮੋਤੀ ਪਹਾੜੀਆ ਜੀ ਦੇ ਲਗਾਏ ਜਾ ਰਹੇ ਕਿਉਂਕਿ ਇਹ ਅੰਮਰਸਰ ਦੇ ਵਿੱਚ ਕਿਤੇ ਵੀ ਲੱਭ ਨਹੀਂ ਰਹੇ ਕਿਉਂਕਿ ਤੁਸੀਂ ਦੇਖੋ ਵੀ ਇੱਕ ਮੇਰ ਦਾ ਕੰਮ ਹੁੰਦਾ ਆ ਵੀ ਸ਼ਹਿਰ ਦੀ ਸਫਾਈ ਕਰੋਨੀ ਪਰ ਜਦੋਂ ਦੇ ਮੇਰ ਸਾਹਿਬ ਬਣਿਆ ਧੱਕੇ ਨਾਲ ਇਹਨਾਂ ਦੀ ਸ਼ਹਿਰ ਚ ਇੰਨਾ ਕਿ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਹੈ ਥਾਂ-ਥਾਂ ਤੇ ਘਰ-ਘਰ ਦੇ ਬਾਹਰ ਕੂੜੇ ਦੇ ਡੰਪ ਲੱਗ ਚੁੱਕੇ ਆ। ਰੋਜ਼ ਹੀ ਕਿਸੇ ਨਾ ਕਿਸੇ ਮਹੱਲੇ ਦੇ ਵਿੱਚ ਰੋਜ਼ ਕੂੜੇ ਦੇ ਕਰਕੇ ਲੜਾਈ ਹੋ ਰਹੀ ਆ ਤੇ ਥਾਣਿਆਂ ਦੇ ਵਿੱਚ ਉਹ ਦਰਖਾਸਤਾਂ ਜਾ ਰਹੀਆਂ ਕਿ ਸਾਡੇ ਘਰ ਦੇ ਬਾਹਰ ਕੂੜਾ ਸੁੱਟਿਆ ਜਾ ਰਿਹਾ ਤੇ ਇਹੀ ਜੇ ਪੇਲਾਂ ਦੀ ਤਰ੍ਹਾਂ ਸ਼ਹਿਰ ਨੂੰ ਸਮਾਰਟ ਸਿਟੀ ਦਾ ਜਿਵੇਂ ਨਾਂ ਦਿੱਤਾ ਗਿਆ ਸੀ, ਸੁੰਦਰੀਕਰਨ ਦਾ ਵਧੀਆ ਸ਼ਹਿਰ ਸੀ ਤਾਂ ਹੀ ਉਹਨੂੰ ਨਾਂ ਦਿੱਤਾ ਗਿਆ ਸੀ। ਪਰ ਅੱਜ ਦੀ ਦੇਰ ਦੇ ਵਿੱਚ ਅੰਮ੍ਰਿਤਸਰ ਜਿਹੜਾ ਸਮਾਰਟ ਸਿਟੀ ਸੀ, ਉਹ ਕੂੜੇ ਦੇ ਢੇਰ ਬਣ ਚੁੱਕਾ ਵਾ। ਤੇ ਥਾਂ ਥਾਂ ਤੇ ਕੁਰੇ ਦੇ ਢੇਰ ਲੱਗਿਆ ਇਸ ਕਰਕੇ ਜਿਹੜੇ ਮੇਰ ਦੇ ਗਮਸੂਦ ਜੀ ਦੇ ਆਪਾਂ ਪੋਸਟਰ ਲਗਾਏ ਕੀ ਕਾਰਨ ਮੇਰ ਨਜ਼ਰ ਕਿਉਂ ਨਹੀਂ ਆ ਰਿਹਾ ਤੁਸੀਂ ਕੋਸ਼ਿਸ਼ ਕਰਕੇ ਲਗਾ ਸਕਦੇ ਮੇਰ ਨਜ਼ਰ ਨਾ ਆਉਣ ਦਾ ਕਾਰਨ ਇਹ ਆ ਕਿ ਜਿਹੜਾ ਮੇਰ ਆ ਇੱਕ ਜੰਮੀ ਮੇਰ ਆ ਉਧਾਰਾ ਮੇਰ ਆ ਇਹਨਾਂ ਦੀ ਆਮ ਆਦਮੀ ਪਾਰਟੀ ਦੀਆਂ ਸਰਕਾਰ ਹੋਣ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ 24 ਸੀਟਾਂ ਆਈਆਂ ਸੀ ਤੇ ਕਾਂਗਰਸ ਪਾਰਟੀ ਦੀਆਂ 41 ਸੀਟਾਂ ਇਹਨਾਂ ਨੇ ਡਰਾ ਧਮਕਾ ਕੇ ਆਪਣੇ ਕੋਸਲਰਾਂ ਨੂੰ ਇਹਨਾਂ ਨੇ ਇੰਨਾ ਕਿ ਜ਼ਿਆਦਾ ਠਮਕਾਇਆ ਠਮਕੀਆਂ ਦਿੱਤੀਆਂ ਸਰਕਾਰ ਦੀਆਂ ਪਰਚੇ ਪਾ ਦਾਂਗੇ ਇਹ ਕਰ ਦਾਂਗੇ ਉਹਦੇ ਕਰਕੇ ਡਰਾ ਕੇ ਆਪਣਾ ਮੇਰ ਤੇ ਬਣਾ ਚੁੱਕਿਆ ਪਰ ਆਪਣੀ ਜਿਹੜੀ ਇਹ ਟੁੱਟੀ ਕੁਰਸੀ ਤੇ ਬੈਠਾ ਮੇਰ ਉਹ ਆਪਣੀ ਕੁਰਸੀ ਤੋਂ ਉੱਠਣਾ ਨਹੀਂ ਚਾਹੁੰਦਾ ਉਹ ਤਾਂ ਕਰਕੇ ਨਹੀਂ ਉੱਠਣਾ ਚਾਹੁੰਦਾ ਇਹਨੂੰ ਪਤਾ ਜੇ ਮੈਂ ਉੱਠ ਗਿਆ ਤੇ ਮੇਰੀ ਜਿਹੜੀ ਕੁਰਸੀ ਤੇ ਸਹੀ ਕੁਰਸੀ ਲਾ ਕੇ ਕੋਈ ਮੇਰੇ ਦਫ਼ਤਰ ਦੇ ਵਿੱਚ ਬੈਠ ਜੇਗਾ ਤੇ ਮੇਰੀ ਮੇਅਰਸ਼ਿਪ ਟੁੱਟ ਜਾਏਗੀ ਅੱਜ ਉਹਦੇ ਅੰਮਰਸਰ ਦੇ ਪੋਸਟਰ ਲਗਾਏ ਜਾ ਰਿਹਾ ਕਿਥੋਂ ਤੋਂ ਸ਼ੁਰੂਆਤ ਕੀਤੀ ਐਸੀ ਜੀ 메ਨ ਚੁੰਗੀ ਤੋਂ ਜਿੱਥੇ ਸਾਡੇ ਮਾਨਯੋਗ ਐਮਐਲਏ ਸਾਹਿਬ ਵੈਕਟ ਨੇ ਉਹਨਾਂ ਦੀ ਸਿਰਫ 200 100 ਮੀਟਰ ਦੀ ਦੂਰੀ ਤੇ ਰਹਿਸ਼ਾਈ ਆ ਤੇ ਉਹਦੇ ਬਾਅਦ ਅਸੀਂ ਕੂੜੇ ਦੇ ਇੰਨਾ ਕ ਜਿਆਦਾ ਡੰਪ ਬਣਿਆ ਪਿਆ ਉੱਥੋਂ ਅਸੀਂ ਮੇਅਰ ਗੁੰਮਸੂਰਗੀ ਦੇ ਪੋਸਟਰ ਲਾ ਕੇ ਸ਼ੁਰੂਆਤ ਕੀਤੀ ਆ ਇਹ ਸਾਰੇ ਕੈਂਪ ਦੇ ਪੋਸਟਰ ਲਾਇਆ